ਅਭੇ ਵੀ ਕਈ ਵਾਰ ਆਇਆ ਸੀ ਹੈ ਨਾ ਇਹ ਹਮੇਸ਼ਾ ਪਰੇਸ਼ਾਨ ਕਰਦੇ ਸਸਕੀ ਸੰਵਾਲੇ ਦੇ ਲੋਕਾਂ ਨੂੰ ਇੱਕ ਇਹਨਾਂ ਨੂੰ ਅਲੱਗ ਬੈਰੀਕਡੇ ਰੱਖਿਆ ਹੈ ਜਿਸ ਤੀ ਸੰਵਾਲੇ ਲੋਕਾਂ ਨੂੰ ਫੱਡੇ ਉਹ ਕਿਉਂਕਿ ਇਹਨਾਂ ਨੂੰ ਕੋਈ ਟੋਲ ਨਹੀਂ ਲੱਗਾ ਹੈ ਪਰ ਅੱਜ ਮੈਂ ਆ ਕੇ ਦੇਖਿਆ ਇੱਥੇ ਕੋਈ ਬੰਦਾ ਹੀ ਨਹੀਂ ਖੜਾ ਹੈਗਾ ਘੱਟੋ ਘੱਟ 15 ਮਤਲਬ ਸੌਰੀ 15 ਦਾ ਬੰਦਾ ਕਿਉਂਕਿ ਘੱਟੋ ਘੱਟ ਮੈਨੂੰ ਵੀ 5-7 ਮਿੰਟ ਖੜਨਾ ਪੈ ਗਿਆ ਜਦ ਕੋਈ ਨਾ ਆਇਆ ਫਿਰ ਉਹ ਹੀ ਜੁਰਮਾਨਾ ਕੀਤਾ ਬਾਕੀ ਗੱਡੀ ਵੀ ਨੇ ਫ੍ਰੀ ਵੀ ਗੱਡੀ ਨੇ ਇਹਨੂੰ ਦੱਸਤਾ ਵੀ ਗਾਂ ਤੋਂ ਵੀ ਇੱਕ ਜਿਹੜਾ ਮੇਨ ਹੈ ਜਿਹੜੇ ਸੰਵਾਲੇ ਲੋਕ ਜਿੱਥੇ ਨਿਕਲਦੇ ਨੇ ਉਹ ਰਸਤੇ ਤੇ ਇੱਕ ਬੰ ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਯੂ ਨੋ ਅੱਗੇ ਵੀ ਦੱਸਿਆ ਵੀ ਜਿੱਥੇ ਜੀ ਆਮ ਲੋਕਾਂ ਆਮ ਜਨਤਾ ਵਸਦੀ ਜਾਂਦੀ ਹੈ ਉੱਥੇ ਜੀ ਸਮਰਾਲੇ ਵਾਲਿਆਂ ਵਾਸਤੇ ਇੱਕ ਰਸਤਾ ਅਲੱਗ ਚਾਹੀਦਾ ਜਿੱਥੇ ਸਿਰ ਸਮਰਾਲੇ ਦੇ ਲੋਕ ਜਿਹੜੇ ਲੋਕਲ ਨੇ ਉਹ ਨਿਕਲਦੇ ਤੇ ਪਹਿਲਾਂ ਵੀ ਇੱਕ ਵਾਰ ਆ ਕੇ ਇਹਨਾਂ ਨੂੰ ਤੁਸੀਂ ਸਮਝਾਇਆ ਸੀਗਾ ਫ੍ਰੀ ਕਰਵਾਇਆ ਸੀ ਇਹ ਕਿਉਂ ਬਿਲਕੁਲ ਵੀ ਇਹਨਾਂ ਨੂੰ ਸਮਝਾਇਆ ਉਦੋਂ ਵੀ ਸਮਝਾਇਆ ਪਰ ਚਾਲੇ ਵਿਚਾਰੇ ਫੇਰ ਗਲਤੀ ਪਾ ਦੇ ਕਿਉਂ ਉਹਨੂੰ ਕਰ ਜਾਂਦੇ ਨੇ ਇਹ ਹਾਂ ਤੇ ਅੱਜ ਮੈਂ ਦੇਖਿਆ ਇਹਨਾਂ ਨੂੰ ਇਹਨਾਂ ਨੂੰ ਤਾੜਨਾ ਹੀ ਕੀਤੀ ਇਹ ਮੁੱਖੀ ਹੈ ਜੀ ਗਲਤੀ ਨਹੀਂ ਕਰਨੀ ਬੰਦਾ ਲਾਤਾ ਉਹਨਾਂ ਨੇ ਇੱਕ ਤੋਂ ਹੁਣ ਦਿੱਪੂ ਪ੍ਰਕਾਤਿਕ ਨਾਲ ਕੱਢ ਲਗਿਆ ਜੀ ਸਾਰਾ ਲੱਭੇ ਲੱਭੇ। ਕੋਲੋਂ ਕੋਲੋਂ ਜੀ 15 ਮਿੰਟ ਮੈਂ ਉੱਥੇ ਖੜ੍ਹਾ ਰਿਹਾ। ਮੈਂ 15 ਮਿੰਟਾਂ ਤੋਂ ਉੱਥੇ ਮਰਿਜ ਨੂੰ ਬਣਾਉ। ਉਡੀ ਵੀਡੀਓ ਨੇ ਮੈਂ ਬਾਲ ਦਾ ਹੱਸਣਾ ਰਹਿ ਗਿਆ ਮੈਂ ਗੱਲ ਜੀ ਨਹੀਂ ਕਰਦੀ ਆ ਭਾਈ ਤੁਸੀਂ ਹੈਰਾਨ ਕਰਦੇ ਉੱਥੇ ਆ ਕੇ ਦਿੱਲੀ ਤੁਸੀਂ ਬੁਲਾਓ ਮੈਂ ਕਹਿੰਦਾ ਜੀ ਹੁਣ ਵੀਰ ਨੂੰ ਪਰੇ ਕਰਿਆ ਉਹ ਚੱਕੇ ਨੂੰ ਫਰੀ ਕਰ ਨੂੰ ਜੀ ਬਹੁਤ ਦਰਦ